ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇੱਕ ਵੀਰ ਨੇ ਧੰਨ ਧੰਨ baba deep Singh ji ਦੀ ਫੋਟੋ ਸਾਹਮਣੇ ਰੱਖ ਕੇ ਕੁਝ ਸ਼ਬਦ ਬੋਲੇ ਤੇ ਇੱਕ ਮਹੀਨੇ ਵਿੱਚ ਹੀ ਉਹਨਾਂ ਦੀਆਂ ਸਾਰੀਆਂ ਮੁਸੀਬਤਾਂ, ਦੁੱਖ, ਰੋਗ, ਕਸ਼ਟ ਸਭ ਖਤਮ ਹੋ ਗਏ। ਉਹਨਾਂ ਨੇ ਕਿਹੜੇ ਸ਼ਬਦ ਬੋਲੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਉਹਨਾਂ ਦੀ ਜ਼ਿੰਦਗੀ ਦੀ ਸੱਚੀ ਘਟਨਾ ਤੇ ਉਹਨਾਂ ਦੀ ਹੱਡ ਬੀਤੀ ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਜਿਹੜੀ ਆਪਾਂ ਫੋਟੋ ਦੀ ਗੱਲ ਕੀਤੀ ਆ ਵੀ ਕੀ ਇਹ ਕਰਨਾ ਸਹੀ ਹੈ ਜਾਂ ਗਲਤ ਹੈ, ਕਿਉਂਕਿ ਮੈਨੂੰ ਇਦਾਂ ਦੇ ਕਮੈਂਟ ਆਉਣਗੇ, ਇਸ ਕਰਕੇ ਪਹਿਲਾਂ ਆਪਾਂ ਇਸੇ ਬਾਰੇ ਗੱਲ ਕਰਾਂਗੇ। ਦੇਖੋ, ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਤਾਂ ਜੇ ਆਪਾਂ ਧੰਨਾ ਭਗਤ ਜੀ ਬਾਰੇ ਪੜ੍ਹਦੇ ਹਾਂ, ਸ਼ਾਇਦ ਤੁਸੀਂ ਬਹੁਤ ਸਾਰੇ ਜਾਣਿਆਂ ਨੇ ਪੜ੍ਹਿਆ ਵੀ ਹੋਣਾ, ਸੁਣਿਆ ਵੀ ਹੋਣਾ, ਆਪਾਂ ਇਹ ਕਈ ਵਾਰੀ ਕਥਾ ਦੇ ਵਿੱਚ ਵੀ ਆਪਾਂ ਇਹ ਚੀਜ਼ ਸੁਣਦੇ ਹਾਂ ਹਨਾ। ਤਾਂ ਉਹਨਾਂ ਨੇ ਦੇਖੋ ਪੱਥਰ ਦੇ ਵਿੱਚੋਂ ਜਿਹੜੀ ਆਟਾ ਪੀਸਣ ਵਾਲੀ ਚੱਕੀ ਹੁੰਦੀ ਆ, ਉਹ ਪੱਥਰ ਦੀ ਹੁੰਦੀ ਆ, ਤਾਂ ਉਹਦੇ ਵਿੱਚੋਂ ਹੀ ਗੁਰੂ ਸਾਹਿਬ ਦੇ ਦਰਸ਼ਨ ਕਰ ਲਏ। ਤਾਂ ਉਹਦੇ ਹੁਣ ਆਪਾਂ ਜੇ ਦੇਖਦੇ ਹਾਂ ਤਾਂ ਵੀ ਕਿਸ ਤਰੀਕੇ ਨਾਲ ਇਹ ਚੀਜ਼ ਹੋ ਸਕਦੀ ਹੈ, ਕਿਉਂਕਿ ਉਹਨਾਂ ਦੀ ਭਾਵਨਾ ਸੱਚੀ ਸੀ, ਉਹਨਾਂ ਦਾ ਗੁਰੂ ਨਾਲ ਪ੍ਰੇਮ ਹੀ ਇੰਨਾ ਸੀ ਤੇ ਉਹਨਾਂ ਦੇ ਅੰਦਰੋਂ ਵਿਰਾਗ ਹੀ ਇੰਨਾ ਉੱਠਿਆ ਹੋਇਆ ਸੀ ਗੁਰੂ ਸਾਹਿਬ ਦੇ ਲਈ, ਤੇ ਉਹਨਾਂ ਦਾ ਮਨ ਬੜਾ ਸਾਫ਼ ਤੇ ਸੁਥਰਾ ਸੀ, ਉਹਨਾਂ ਦੇ ਮਨ ਵਿੱਚ ਕੋਈ ਮੈਲ ਨਹੀਂ ਸੀ। ਇਸੇ ਕਰਕੇ ਉਹਨਾਂ ਨੇ ਪੱਥਰ ਦੇ ਵਿੱਚੋਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰ ਲਏ। ਤੇ ਜੇ ਆਪਾਂ ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਸੁਣਦੇ ਹਾਂ, ਪੜ੍ਹਦੇ ਹਾਂ, ਜਾਂ ਕਈ ਵਾਰੀ ਅੱਜ ਦੇ ਟਾਈਮ 'ਚ ਵੀ ਕਈ ਲੋਕਾਂ ਨਾਲ ਕੁਝ ਘਟਨਾਵਾਂ ਹੁੰਦੀਆਂ ਨੇ ਹਨਾ, ਜਿਨ੍ਹਾਂ ਦਾ ਮਨ ਸਾਫ਼ ਹੁੰਦਾ ਹੈ, ਜਿਨ੍ਹਾਂ ਦਾ ਗੁਰੂ ਸਾਹਿਬ ਪ੍ਰਤੀ ਪ੍ਰੇਮ ਪੱਕਾ ਤੇ ਸੁੱਚਾ ਹੁੰਦਾ ਹੈ, ਤਾਂ ਉਹ ਮਤਲਬ ਕਿ ਪੱਥਰਾਂ ਦੇ ਵਿੱਚੋਂ ਵੀ, ਕਿਣਖੇ ਕਿਣਖੇ ਦੇ ਵਿੱਚੋਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰ ਲੈਂਦੇ ਨੇ। ਪਰ ਦੂਸਰੇ ਪਾਸੇ ਕਈ ਵਾਰੀ ਇਹ ਵੀ ਸੱਚ ਹੈ ਵੀ ਆਪਾਂ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਪਰ ਆਪਾਂ ਫੇਰ ਵੀ ਗੁਰੂ ਸਾਹਿਬ ਜੀ ਨੂੰ ਨਹੀਂ ਪਾ ਪਾਉਂਦੇ, ਉਹਨਾਂ ਦੇ ਦਰਸ਼ਨ ਨਹੀਂ ਕਰ ਪਾਉਂਦੇ। ਜੇ ਦੇਖਿਆ ਜਾਵੇ ਦੋਨਾਂ ਵਿੱਚ ਫਰਕ ਕੀ ਹੈ? ਫਰਕ ਸਿਰਫ ਸੱਚੀ ਭਾਵਨਾ ਦਾ, ਪਵਿੱਤਰ ਮਨ ਦਾ, ਸੱਚੇ ਪ੍ਰੇਮ ਦਾ ਗੁਰੂ ਸਾਹਿਬ ਦੇ ਪ੍ਰਤੀ, ਤੇ ਉਹਨਾਂ ਦੇ ਲਈ ਗੁਰੂ ਸਾਹਿਬ ਲਈ ਜੋ ਵਿਰਾਗ ਅੰਦਰੋਂ ਉੱਠਦਾ ਉਹ ਸੱਚਾ ਤੇ ਸੁੱਚਾ ਹੁੰਦਾ, ਬਸ ਫਰਕ ਇੰਨਾ ਹੀ ਹੁੰਦਾ। ਸੋ ਜਿਹੜੇ ਇਹ ਵੀਰ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਜਿਹੜੀ ਹੁਣ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ, ਇਹਦੇ ਪਿੱਛੇ ਸਾਂਝਾ ਕਰਨ ਦਾ ਕਾਰਨ ਇਹ ਸੀ ਕਿਉਂਕਿ ਕਈ ਵਾਰੀ ਨਾ ਕੁਝ ਕਮੈਂਟ ਆ ਜਾਂਦੇ ਨੇ ਵੀ ਜਿਹੜੀ ਫੋਟੋ ਪੂਜਾ ਜਾਂ ਮੂਰਤੀ ਪੂਜਾ, ਇਸ ਤੋਂ ਸਾਨੂੰ ਗੁਰੂ ਨੇ ਮਨਾਹੀ ਕੀਤੀ ਆ। ਹਾਂਜੀ, ਬਿਲਕੁਲ ਕੀਤੀ ਆ, ਪਰ ਗੱਲ ਕੀ ਹੁੰਦੀ ਹੈ ਨਾ, ਕਿਸੇ ਦੀ ਭਾਵਨਾ ਕਈ ਵਾਰੀ ਕਿਸੇ ਚੀਜ਼ ਦੇ ਨਾਲ ਜੁੜ ਜਾਂਦੀ ਹੈ। ਹੁਣ ਦੇਖੋ, ਧੰਨਾ ਭਗਤ ਜੀ ਦੀ ਭਾਵਨਾ ਪੱਥਰ ਨਾਲ ਜੁੜ ਗਈ ਕਿ ਇਹਦੇ ਵਿੱਚੋਂ ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਹੋਣਗੇ, ਔਰ ਉਹਨੇ ਉਹ ਇੱਕ ਪਿਆਰ ਦੀ ਜਿੱਦ ਜਿਹੜੀ ਫੜ ਲਈ ਗੁਰੂ ਸਾਹਿਬ ਦੇ ਪ੍ਰਤੀ, ਤੇ ਦੇਖੋ ਗੁਰੂ ਸਾਹਿਬ ਨੇ ਉਹਨਾਂ ਨੂੰ ਦਰਸ਼ਨ ਵੀ ਦਿੱਤੇ, ਹਨਾ। ਸੋ ਕਈ ਲੋਕ ਤਾਂ ਕਹਿੰਦੇ ਆ ਪੱਥਰਾਂ, ਕਿਣਖਿਆਂ, ਪੱਤਿਆਂ ਦੇ ਵਿੱਚੋਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰ ਲੈਂਦੇ ਨੇ, ਤੇ ਕਈ ਜਿਹੜੇ ਹੁੰਦੇ ਆ ਗੁਰੂ ਘਰ ਜਾ ਕੇ ਵੀ ਨਹੀਂ ਕਰ ਪਾਉਂਦੇ। ਸੋ ਇਦਾਂ ਦੀ ਇੱਕ ਘਟਨਾ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਇਹ ਨਹੀਂ ਮੈਂ ਕਹੂੰਗੀ ਕਿ ਉਹ ਪਾਠ ਨਹੀਂ ਸੀ ਕਰਦੇ, ਪਹਿਲਾਂ ਉਹ ਪਾਠ ਕਰਦੇ ਸੀ, ਹਰ ਰੋਜ਼ ਨਿਤਨੇਮ ਕਰਦੇ ਸੀ, ਪਰ ਇੱਕ ਵਾਰੀ ਉਹਨਾਂ ਦੀ ਜ਼ਿੰਦਗੀ ਤੇ ਇਹੋ ਜਿਹੀ ਮੁਸ਼ਕਿਲ ਦੀ ਘੜੀ ਆ ਗਈ ਕਿ ਉਹ ਅੰਮ੍ਰਿਤ ਵੇਲੇ ਉੱਠ ਨਹੀਂ ਸੀ ਪਾ ਰਹੇ, ਉਹ ਮਤਲਬ ਕਿ ਪਾਠ ਨਹੀਂ ਸੀ ਕਰ ਪਾ ਰਹੇ। ਤਾਂ ਉਸ ਸਮੇਂ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਵੇਂ ਉਸ ਮੁਸ਼ਕਿਲ ਦੇ ਵਿੱਚੋਂ ਕੱਢਿਆ। ਹੁਣ ਇੱਥੇ ਨਾ ਆਪਾਂ ਗੱਲ ਅੱਗੇ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਮੈਂ ਚੀਜ਼ ਜ਼ਰੂਰ ਸ਼ੇਅਰ ਕਰੂੰਗੀ, ਹੋ ਸਕਦਾ ਤੁਹਾਡੇ ਮਾਈਂਡ ਦੇ ਵਿੱਚ ਇਹ ਚੀਜ਼ ਆਵੇ ਵੀ ਅਗਰ ਉਹ ਪਾਠ ਕਰਦੇ ਸੀ ਫਿਰ ਉਹਨਾਂ ਤੇ ਐਡੀ ਵੱਡੀ ਮੁਸੀਬਤ ਕਿਉਂ ਆਈ। ਦੇਖੋ, ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਇਹ ਨਹੀਂ ਕਿਹਾ ਵੀ ਸਾਨੂੰ ਦੁੱਖ ਨਹੀਂ ਆਉਂਦੇ, ਪਰ ਗੁਰੂ ਸਾਹਿਬ ਜੀ ਨੇ ਇਹ ਜ਼ਰੂਰ ਕਿਹਾ ਵੀ ਦੁੱਖ ਆਉਂਦੇ ਆ ਤੇ ਆ ਕੇ ਏਦਾਂ ਹੀ ਨਿਕਲ ਜਾਂਦੇ ਆ। ਵੱਡੇ ਤੋਂ ਵੱਡੇ ਦੁੱਖ ਏਦਾਂ ਆਉਂਦੇ ਆ ਤੇ ਆਉਂਦੇ ਆਉਂਦੇ ਏਦਾਂ ਹੀ ਨਿਕਲ ਜਾਂਦੇ ਨੇ, ਤੇ ਉਹਨਾਂ ਨੂੰ ਝੱਲਣ ਦੀ, ਉਹਨਾਂ ਵਿੱਚੋਂ ਨਿਕਲਣ ਦੀ ਜਿਹੜੀ ਹਿੰਮਤ ਤੇ ਸ਼ਕਤੀ ਆ ਉਹ ਗੁਰੂ ਸਾਹਿਬ ਆਪ ਦਿੰਦੇ ਨੇ, ਤੇ ਗੁਰੂ ਸਾਹਿਬ ਜੀ ਸਾਡੇ ਅੰਗ ਸੰਗ ਸਹਾਈ ਹੋ ਕੇ ਉਸ ਮੁਸ਼ਕਲ ਟਾਈਮ ਵਿੱਚ ਸਾਡੀ ਰੱਖਿਆ ਵੀ ਕਰਦੇ ਨੇ। ਸੋ ਇਸੇ ਤਰੀਕੇ ਨਾਲ ਇਹ ਜਿਹੜਾ ਵੀਰ ਸੀ, ਇਹ ਪਹਿਲਾਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਇਹਨੇ ਜਾਣੀ ਪਾਠ ਕਰਨਾ, ਪਰ ਇੱਕ ਵਾਰੀ ਨਾ ਇਹਨੂੰ ਬਹੁਤ ਵੱਡਾ ਰੋਗ, ਜੀ ਆਪਾਂ ਨੂੰ ਪਤਾ ਹੀ ਹੈ ਕੈਂਸਰ ਦਾ, ਇਹਨੂੰ ਹੋ ਗਿਆ। ਤੇ ਮਤਲਬ ਕਿ ਨਾ ਇਹਨਾਂ ਨੇ ਬਹੁਤ ਇਲਾਜ ਕਰਾਇਆ, ਮਤਲਬ ਡਾਕਟਰਾਂ ਨੇ ਜਵਾਬ ਦਿੱਤਾ। ਡਾਕਟਰ ਨੇ ਕਿਹਾ ਸੀ ਵੀ 15 ਦਿਨ, ਵੱਧ ਤੋਂ ਵੱਧ 1 ਮਹੀਨਾ, ਇਸ ਤੋਂ ਜ਼ਿਆਦਾ ਇਸ ਦੀ ਜ਼ਿੰਦਗੀ ਨਹੀਂ ਹੈ। ਤੇ ਸ਼ੁਰੂ ਦੇ ਵਿੱਚ ਤਾਂ ਉਹ ਵੀ ਬਹੁਤ ਚਿੰਤਾ ਦੇ ਵਿੱਚ ਪੈ ਗਿਆ ਸੀ, ਤੇ ਉਹਦਾ ਸਭ ਤੋਂ ਵੱਡੀ ਚੀਜ਼ ਉਹਦਾ ਅੰਮ੍ਰਿਤ ਵੇਲਾ ਖੁੰਝ ਗਿਆ ਸੀ, ਕਿਉਂਕਿ ਸਰੀਰ ਦੇ ਵਿੱਚ ਜਦੋਂ ਆਪਾਂ ਨੂੰ ਇੱਕਦਮ ਕੋਈ ਚੀਜ਼ ਪਤਾ ਚੱਲਦੀ ਹੈ, ਇੱਕਦਮ ਆਪਣੇ ਮਾਈਂਡ ਤੇ ਟੈਨਸ਼ਨ ਪੈਂਦੀ ਹੈ ਨਾ, ਆਪਣੇ ਇੱਕ ਬਿਮਾਰੀ ਕਰਕੇ ਵੀਕਨੈਸ ਆ ਜਾਂਦੀ ਹੈ, ਇੱਕ ਜਿਹੜੀ ਟੈਨਸ਼ਨ ਹੁੰਦੀ ਹੈ ਉਹ ਬੰਦੇ ਨੂੰ ਇੱਕਦਮ ਘੁਣ ਦੀ ਤਰ੍ਹਾਂ ਖਾ ਜਾਂਦੀ ਹੈ ਅੰਦਰੋਂ। ਤਾਂ ਉਸੇ ਕਰਕੇ ਇੱਕ ਉਹ ਵਿਚਾਰਾ ਇੰਨਾ ਜ਼ਿਆਦਾ ਕਮਜ਼ੋਰ ਹੋਣਾ ਸ਼ੁਰੂ ਹੋ ਗਿਆ ਸੀ, ਉਹ ਕਿਸੇ ਦੀ ਹੈਲਪ ਤੋਂ ਬਿਨਾਂ ਨਹੀਂ ਸੀ ਉੱਠ ਪਾਉਂਦਾ। ਇੱਕਦਮ ਯਾਨੀ ਕਿ ਬਿਮਾਰੀ ਨੇ ਆ ਕੇ ਉਸਨੂੰ ਸਿੱਟ ਲਿਆ। ਪਰ ਰਾਤ ਨੂੰ ਉਸਨੂੰ ਦੇਖੋ, ਜਿਹੜਾ ਬਿਮਾਰ ਬੰਦਾ ਹੁੰਦਾ, ਜੋ ਦਿਨ ਰਾਤ ਪਿਆ ਰਹਿੰਦਾ ਹੈ ਨਾ, ਤਾਂ ਉਸਨੂੰ ਰਾਤ ਨੂੰ ਫਿਰ ਨੀਂਦ ਘੱਟ ਆਉਂਦੀ ਹੈ, ਕਿਉਂਕਿ ਦਿਨੇ ਸੌਂ ਜਾਣਾ ਹਨਾ, ਉਹਦੇ ਕਰਕੇ ਜੇ ਆਪਾਂ ਖੁਦ ਵੀ ਜੇ ਆਪਾਂ 2 ਘੰਟੇ ਪਹਿਲਾਂ ਸੌਂ ਜਾਈਏ ਜਾਂ ਆਪਾਂ ਦਿਨੇ ਘੰਟਾ 2 ਘੰਟੇ ਜ਼ਿਆਦਾ ਸੌਂ ਜਾਈਏ, ਆਪਾਂ ਨੂੰ ਰਾਤ ਨੂੰ ਛੇਤੀ ਨੀਂਦ ਨਹੀਂ ਆਉਂਦੀ। ਤਾਂ ਸੇਮ ਉਹੀ ਚੀਜ਼ ਉਹਦੇ ਨਾਲ ਵੀ ਹੋ ਰਹੀ ਸੀ। ਬਾਕੀ ਥੋੜ੍ਹੀ ਚਿੰਤਾ ਵੀ ਸੀ ਹਨਾ, ਤੇ ਉਹ ਵੀਰ ਨਾ, ਉਹਦੇ ਵੀਰ ਦੇ ਸਿਰਹਾਣੇ ਮਤਲਬ ਇੱਕ ਸਾਈਡ ਤੇ ਬਾਬਾ ਦੀਪ ਸਿੰਘ ਦੀ ਫੋਟੋ ਪਈ ਹੁੰਦੀ ਸੀ। ਰਾਤ ਨੂੰ ਜਦੋਂ ਸਾਰਾ ਪਰਿਵਾਰ ਸੌਂ ਜਾਂਦਾ ਤਾਂ ਉਹਨੇ ਕੀ ਕਰਨਾ ਨਾ, ਕਿਉਂਕਿ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਸੀ, ਸਾਰਿਆਂ ਨੂੰ ਜਾਣ ਪਛਾਣ ਵਾਲਿਆਂ ਨੂੰ ਪਤਾ ਸੀ ਵੀ ਇਹਨੂੰ ਆਹ ਪ੍ਰੋਬਲਮ ਆ ਤੇ ਇੰਨਾ ਟਾਈਮ ਡਾਕਟਰਾਂ ਨੇ ਦਿੱਤਾ। ਦਿਨ ਵੇਲੇ ਆਉਂਦੇ ਰਹਿੰਦੇ ਪਤਾ ਲੈਣ ਵਾਲੇ ਹਨਾ, ਰਿਸ਼ਤੇਦਾਰ ਹੋ ਗਏ ਜਾਂ ਜਾਣ ਪਛਾਣ ਵਾਲੇ ਹੋ ਗਏ, ਤੇ ਦਿਨ ਦੇ ਟਾਈਮ ਨਾ ਥੋੜਾ ਉਹ ਪਰਿਵਾਰ ਦੇ ਸਾਹਮਣੇ ਵੀ ਜਿਹੜਾ ਹੈਗਾ ਉਹ ਨਹੀਂ ਗੁਰੂ ਨਾਲ ਖੁੱਲ੍ਹ ਕੇ ਗੱਲ ਕਰ ਪਾ ਰਿਹਾ ਸੀ। ਤੇ ਰਾਤ ਦੇ ਟਾਈਮ ਨਾ ਜਦੋਂ ਸਾਰੇ ਪਰਿਵਾਰ ਦੇ ਮੈਂਬਰ ਸੌਂ ਜਾਂਦੇ, ਉਹਨੇ ਕੀ ਕਰਨਾ, ਫੋਟੋ ਚੱਕਣੀ, ਸਾਹਮਣੇ ਰੱਖ ਲੈਣੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ। ਹੁਣ ਗੱਲ ਇੱਥੇ ਕੀ ਆ, ਭਾਵਨਾ ਜੁੜਨ ਦੀ। ਉਹਦੀ ਭਾਵਨਾ ਹੀ ਇਸ ਤਰੀਕੇ ਨਾਲ ਜੁੜੀ ਹੋਈ ਸੀ ਗੁਰੂ ਨਾਲ, ਉਹਦਾ ਗੁਰੂ ਨਾਲ ਪ੍ਰੇਮ ਹੀ ਇੰਨਾ ਸੀ, ਉਹਨੂੰ ਗੁਰੂ ਤੇ ਵਿਸ਼ਵਾਸ ਵੀ ਬਹੁਤ ਸੀਗਾ। ਤੇ ਦੇਖੋ ਕਈ ਵਾਰੀ ਨਾ ਦਿਨੇ ਆਪਾਂ ਦੇਖਦੇ ਹਾਂ ਬਹੁਤ ਸਾਰੇ ਲੋਕ ਆਪਾਂ ਨੂੰ ਮੋਟੀਵੇਟ ਕਰਨ ਵਾਲੇ ਹੁੰਦੇ ਆ, ਬਹੁਤ ਜ਼ਿਆਦਾ ਡੀਮੋਟੀਵੇਟ ਕਰਨ ਵਾਲੇ ਵੀ ਹੁੰਦੇ ਆ, ਪਰ ਉਹਦਾ ਅੰਦਰੋਂ ਕਿਤੇ ਨਾ ਕਿਤੇ ਵਿਸ਼ਵਾਸ ਸੀ ਗੁਰੂ ਸਾਹਿਬ ਤੇ। ਤੇ ਉਹ ਰਾਤ ਨੂੰ ਨਾ ਜਦੋਂ ਬਹਿ ਜਾਂਦਾ ਚੌਂਕੜੀ ਮਾਰ ਕੇ, ਤੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨਾਲ ਉਹ ਜ਼ਿਆਦਾ ਟਾਈਮ ਤਾਂ ਵੈਸੇ ਬਹਿ ਨਹੀਂ ਸੀ ਪਾਉਂਦਾ, ਕੁਝ ਟਾਈਮ ਲਈ ਬਹਿ ਪਾਉਂਦਾ ਸੀ। ਤੇ ਜਦੋਂ ਉਹਨੇ ਬਈ ਬਹਿ ਕੇ ਗੱਲ ਕਰਨੀ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਰੋਗ ਤਾਂ ਮੈਨੂੰ ਬਹੁਤ ਜ਼ਿਆਦਾ ਵੱਡਾ, ਉਹਨੇ ਗੱਲਾਂ ਕਰਨੀਆਂ ਕੁਝ ਟਾਈਮ ਕਿ ਮੈਨੂੰ ਰੋਗ ਤਾਂ ਬਹੁਤ ਵੱਡਾ ਹੈ, ਪਰ ਮੈਨੂੰ ਇਹ ਵੀ ਪਤਾ ਹੈ ਵੀ ਜਿੰਨਾ ਮੇਰਾ ਰੋਗ ਵੱਡਾ ਨਾ, ਉਸ ਤੋਂ ਕਈ ਗੁਣਾ ਜ਼ਿਆਦਾ ਵੱਡਾ ਰੁਤਬਾ ਤੁਹਾਡਾ ਗੁਰੂ ਸਾਹਿਬ ਦੇ ਘਰ ਹੈ। ਮੈਨੂੰ ਪਤਾ ਹੈ ਵੀ ਮੇਰਾ ਰੋਗ ਵੱਡਾ ਹੈ, ਪਰ ਉਸ ਤੋਂ ਜ਼ਿਆਦਾ ਕਈ ਗੁਣਾ ਵੱਡਾ ਰੁਤਬਾ ਤੁਹਾਡਾ ਗੁਰੂ ਘਰ ਹੈ, ਤੇ ਤੁਸੀਂ ਚਾਹੋ ਤਾਂ ਇਸ ਰੋਗ ਨੂੰ ਵੀ ਤੁਸੀਂ ਚੁਟਕੀ ਦੇ ਨਾਲ ਖਤਮ ਕਰ ਸਕਦੇ ਹੋ। ਤੇ ਉਹ ਇਸੇ ਭਾਵਨਾ ਦੇ ਨਾਲ ਇਹ ਸ਼ਬਦ ਬੋਲਦਾ ਹੋਇਆ ਰੋਜ਼ ਵੀ ਵਾਰ-ਵਾਰ ਉਹਨੇ ਇਹ ਚੀਜ਼ ਕਹਿਣੀ ਵੀ ਤੁਹਾਡਾ ਰੁਤਬਾ ਵੀ ਗੁਰੂ ਘਰ ਬਹੁਤ ਵੱਡਾ ਹੈ, ਤੁਸੀਂ ਚਾਹੋ ਤਾਂ ਕੀ ਨਹੀਂ ਹੋ ਸਕਦਾ, ਤੁਸੀਂ ਚੁਟਕੀ ਦੇ ਵਿੱਚ ਰੋਗ ਨੂੰ ਖਤਮ ਕਰ ਸਕਦੇ ਹੋ, ਤੇ ਮੈਨੂੰ ਤਾਂ ਤੁਹਾਡੇ ਤੇ ਵਿਸ਼ਵਾਸ ਹੈ ਤੇ ਵੀ ਮੈਂ ਤੁਹਾਨੂੰ ਹਮੇਸ਼ਾ ਮੰਨਿਆ। ਤੇ ਬਾਕੀ ਉਹਨੇ ਆਪਣੇ ਮਨ ਤੋਂ ਮਾਫੀ ਮੰਗਣੀ ਕਿ ਮੇਰਾ ਅੰਮ੍ਰਿਤ, ਦੇਖੋ ਜਿਹਨੇ ਨਾ ਅੰਮ੍ਰਿਤ ਵੇਲਾ ਸੰਭਾਲਿਆ ਹੋਵੇ, ਜੋ ਹਰ ਰੋਜ਼ ਉੱਠ ਕੇ ਪਾਠ ਕਰਦਾ ਹੋਵੇ, ਉਹਦਾ ਇੱਕ ਦਿਨ ਦਾ ਵੀ ਨਾਗਾ ਪੈ ਜੇ ਨਾ ਤਾਂ ਅੰਦਰੋਂ ਇੱਕ ਤੜਫ ਲੱਗੀ ਰਹਿੰਦੀ ਹੈ। ਹੁਣ ਉਹਦਾ ਰੋਜ਼ ਦਾ ਨਾਗਾ ਪੈ ਰਿਹਾ ਸੀ ਤਾਂ ਉਹਨੂੰ ਸੋਚੋ ਕਿੰਨੀ ਜ਼ਿਆਦਾ ਤੜਫ ਲੱਗਦੀ ਹੋਵੇਗੀ। ਉਹ ਪਰਿਵਾਰ ਦੇ ਸਾਹਮਣੇ ਜਿਹੜਾ ਹੈਗਾ ਗੁਰੂ ਨਾਲ ਗੱਲਾਂ ਨਹੀਂ ਸੀ ਕਰ ਪਾਉਂਦਾ। ਰਾਤ ਨੂੰ ਉਹਨੇ ਨਾਲੇ ਅੱਖਾਂ 'ਚੋਂ ਹੰਝੂ ਸੁੱਟਣੇ ਤੇ ਨਾਲੇ ਅੰਦਰੋਂ ਵਿਰਾਗ ਉੱਠਣਾ ਵੀ ਮੈਂ ਗੁਰੂ ਨਾਲ ਗੱਲ ਸਾਂਝੀ ਕਰਾਂ। ਤੇ ਮੈਂ ਵੀ ਹਮੇਸ਼ਾ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਇੱਕ ਚੀਜ਼ ਵਾਰ-ਵਾਰ ਕਹੀ ਆ ਵੀ ਦੁੱਖ ਹੋਵੇ ਤਾਂ ਗੁਰੂ ਅੱਗੇ ਰੋਵੋ, ਖੁਸ਼ੀ ਹੋਵੇ ਤਾਂ ਸਭ ਤੋਂ ਪਹਿਲਾਂ ਗੁਰੂ ਨਾਲ ਸਾਂਝੀ ਕਰੋ। ਕੋਈ ਵੀ ਦਿਲ ਦੀ ਗੱਲ ਹੋਵੇ ਨਾ ਗੁਰੂ ਨਾਲ ਸਾਂਝੀ ਕਰੋ, ਕਿਉਂਕਿ ਨਾ ਤਾਂ ਗੁਰੂ ਸਾਹਿਬ ਕਦੇ ਤੁਹਾਡਾ ਮਜ਼ਾਕ ਬਣਾਉਣਗੇ, ਨਾ ਉਹ ਤੁਹਾਡਾ ਕਦੇ ਬੁਰਾ ਚਾਹੁਣਗੇ, ਤੇ ਉਹ ਤੁਹਾਨੂੰ ਹਿੰਮਤ ਵੀ ਦੇਣਗੇ ਤੇ ਉਹਨਾਂ ਨਾਲ ਗੱਲਾਂ ਸਾਂਝੀਆਂ ਕਰਕੇ ਇੱਕ ਅਲੱਗ ਜਿਹਾ ਸਕੂਨ ਵੀ ਮਿਲਦਾ। ਜੇ ਆਪਾਂ ਕਿਸੇ ਹੋਰ ਨਾਲ ਗੱਲ ਸਾਂਝੀ ਕਰਦੇ ਆ ਨਾ ਤਾਂ ਉਹ ਬੰਦਾ ਮਖੌਲ ਬਣਾਉਂਦਾ, ਚਾਰ ਕੋਲੇ ਜਾ ਕੇ ਗਾਹਾਂ ਗੱਲਾਂ ਕਰਦਾ, ਤਾਂ ਇਸ ਤੋਂ ਬਿਹਤਰ ਆ ਵੀ ਗੁਰੂ ਸਾਹਿਬ ਨਾਲ ਹਰ ਇੱਕ ਗੱਲ ਆਪਾਂ ਸਾਂਝੀ ਕਰੀਏ। ਜਦੋਂ ਆਪਾਂ ਗੁਰੂ ਨਾਲ ਨਾ ਦਿਲ ਤੋਂ ਦਿਲ ਦੀ ਗੱਲ ਕਰਨ ਲੱਗ ਜਾਂਦੇ ਆ ਤਾਂ ਉਦੋਂ ਇੱਕ ਅਲੱਗ ਜਿਹੀ ਫੀਲਿੰਗ ਹੁੰਦੀ ਆ, ਇੱਕ ਅਲੱਗ ਜਿਹੀ। ਤੁਸੀਂ ਚੀਜ਼ੇਂ ਕਰਕੇ ਦੇਖਿਓ ਕਦੇ, ਬਿਨਾਂ ਬੋਲੇ ਵੀ ਗੱਲਾਂ ਕਰਕੇ ਦੇਖਿਓ ਨਾ ਦਿਲ ਤੋਂ, ਕੁਝ ਅਲੱਗ ਜਿਹਾ ਹੁੰਦਾ, ਉਸ ਨੂੰ ਨਾ ਤਾਂ ਸ਼ਬਦਾਂ 'ਚ ਬਿਆਨ ਕੀਤਾ ਜਾਂਦਾ, ਇੱਕ ਅਲੱਗ ਅਹਿਸਾਸ ਹੁੰਦਾ ਉਸ ਟਾਈਮ।
ਸੋ ਉਸੇ ਤਰੀਕੇ ਨਾਲ ਉਹ ਵੀਰ ਨੇ ਕੀਤਾ, ਉਹ ਜਾਣੀ ਕਿ ਇਦਾਂ ਹੀ ਕਰਦਾ ਰਹਿੰਦਾ ਰੋਜ਼, ਹਨਾ। ਤੇ ਜਿੱਥੇ ਡਾਕਟਰਾਂ ਨੇ ਉਹਨੂੰ 15 ਤੋਂ ਮਹੀਨੇ ਦਾ ਟਾਈਮ ਦਿੱਤਾ ਸੀ, ਤੁਸੀਂ ਯਕੀਨ ਨਹੀਂ ਕਰਨਾ, ਉਹਨੂੰ ਮਹੀਨੇ ਤੋਂ ਉੱਤੇ ਹੋ ਗਿਆ। ਯਾਨੀ ਉਹ ਨਾ ਥੋੜਾ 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 ਠੀਕ ਹੋਣਾ ਸ਼ੁਰੂ ਹੋ ਗਿਆ, ਮਤਲਬ ਉਹਦੇ ਸਰੀਰ ਦੇ ਵਿੱਚ ਐਨਰਜੀ ਪੈਣੀ ਸ਼ੁਰੂ ਹੋ ਗਈ। ਉਹਨੇ ਥੋੜਾ ਥੋੜਾ ਮਤਲਬ ਕਿ ਆਪਣੇ ਆਪ ਨਾਲ ਦਿਨ ਦੇ ਟਾਈਮ ਵੀ ਚੱਲਣਾ ਫਿਰਨਾ ਸ਼ੁਰੂ ਕਰ ਦਿੱਤਾ। ਕਿੱਥੇ ਉਹ ਸਾਰਾ ਦਿਨ ਮੰਜੇ ਤੇ ਪੈਣ ਲੱਗ ਗਿਆ ਸੀ। ਲੇਕਿਨ ਘਰ ਦੇ ਵੀ ਹੈਰਾਨ ਵੀ ਡਾਕਟਰ ਨੇ ਤਾਂ ਇੰਨਾ ਟਾਈਮ ਦਿੱਤਾ ਸੀ, ਤਾਂ ਕਈ ਵਾਰੀ ਹੁੰਦਾ ਨਾ ਸਾਡੇ ਮਨ ਦੇ ਵਿੱਚ ਵੀ ਆਪਾਂ ਇੱਕ ਵਾਰੀ ਹੋਰ ਚੈੱਕ ਕਰਾ ਲਈਏ। ਤਾਂ ਉਸ ਵੀਰ ਦੇ ਮਨ ਵਿੱਚ ਆਇਆ ਵੀ ਮੈਂ ਇੱਕ ਵਾਰੀ ਹੋਰ ਚੈੱਕ ਕਰਾਉਣਾ ਚਾਹੁੰਦਾ। ਤਾਂ ਚਲੋ ਉਹਨੂੰ ਲੈ ਗਏ, ਜਦੋਂ ਸਾਰੇ ਟੈਸਟ ਵਗੈਰਾ ਕਰਾਏ ਤੇ ਡਾਕਟਰ ਵੀ ਹੈਰਾਨ ਤੇ ਪਰਿਵਾਰ ਮੈਂਬਰ ਵੀ ਹੈਰਾਨ, ਤੇ ਵੀਰ ਨੂੰ ਤਾਂ ਪਤਾ ਸੀ ਵੀ ਉਹਦੇ ਨਾਲ ਕੀ ਹੋਇਆ, ਤੇ ਉਹਦੇ ਤਾਂ ਸਿਰਫ ਹੰਝੂ ਕਿਰ ਰਹੇ ਸੀ ਤੇ ਉਹ ਵੀ ਖੁਸ਼ੀ ਦੇ, ਤੇ ਹੱਥ ਉਹਦੇ ਜੁੜੇ ਹੋਏ ਸੀ ਤੇ ਬਸ ਉਹ ਮਤਲਬ ਕਿ ਹਰ ਲਫ਼ਜ਼ ਦੇ ਵਿੱਚੋਂ ਉਹਦੇ ਬਸ ਸ਼ੁਕਰਾਨਾ ਨਿਕਲ ਰਿਹਾ ਸੀ ਪਰਮਾਤਮਾ ਲਈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਲਈ। ਜੇ ਆਪਾਂ ਵੀ ਸੱਚੇ ਮਨ ਤੋਂ, ਸੱਚੇ ਦਿਲ ਤੋਂ ਗੁਰੂ ਸਾਹਿਬ ਨੂੰ ਪੁਕਾਰੀਏ ਨਾ, ਤਾਂ ਉਹ ਸਾਨੂੰ ਵੀ ਹਰ ਮੁਸੀਬਤ ਦੇ ਵਿੱਚੋਂ ਕੱਢਣਗੇ, ਹਰ ਮੁਸੀਬਤ ਦੇ ਵਿੱਚ ਸਾਡਾ ਸਾਥ ਦੇਣਗੇ, ਹਰ ਮੁਸੀਬਤ ਦੇ ਵਿੱਚ ਸਾਨੂੰ ਸਹੀ ਰਾਹ ਦਿਖਾਉਣਗੇ। ਸੋ ਤੁਸੀਂ ਪੂਰਾ ਵਿਸ਼ਵਾਸ ਰੱਖਿਆ ਕਰੋ, ਮਨ ਨਾ ਡੋਲਿਆ ਕਰੋ। ਪ੍ਰੀਖਿਆ ਵੀ ਜ਼ਰੂਰ ਲੈਂਦੇ ਨੇ ਗੁਰੂ ਸਾਹਿਬ, ਤੇ ਕਸ਼ਟ ਜੇ ਆਉਂਦੇ ਨੇ ਨਾ, ਤੇ ਆਉਂਦੇ ਆ ਤੇ ਐਦਾਂ ਹੀ ਨਿਕਲ ਜਾਂਦੇ ਆ, ਪਤਾ ਵੀ ਨਹੀਂ ਚੱਲਦਾ। ਬਸ ਵਿਸ਼ਵਾਸ ਰੱਖਿਆ ਕਰੋ। ਦੇਖੋ ਉਸ ਵੀਰ ਨੇ ਵੀ ਕਿੱਦਾਂ ਵਿਸ਼ਵਾਸ ਰੱਖਿਆ ਤੇ ਕਿੱਦਾਂ ਮਤਲਬ ਕਿ ਇਹ ਸਭ ਹੋਇਆ। ਉਸ ਤੋਂ ਬਾਅਦ ਇੱਕ ਹੋਰ ਗੁਰਸਿੱਖ ਉਹਨਾਂ ਦਾ ਪਤਾ ਲੈਣ ਆਏ। ਜਦੋਂ ਉਹਨਾਂ ਨੂੰ ਪਤਾ ਚੱਲਿਆ ਵੀ ਆਹ ਗੱਲ ਹੋਈ, ਜਿਹੜੇ ਗੁਰੂ ਦੇ ਪਿਆਰੇ ਹੁੰਦੇ ਆ ਨਾ, ਗੁਰੂ ਨੂੰ ਬਹੁਤ ਪਿਆਰ ਕਰਦੇ ਆ, ਤਾਂ ਫਿਰ ਉਹਨਾਂ ਨੂੰ ਹੁੰਦਾ ਵੀ ਮੈਂ ਜਾ ਕੇ ਦੇਖ ਕੇ ਆਵਾਂ। ਤਾਂ ਫਿਰ ਉਹ ਜਦੋਂ ਆਏ, ਕਿਉਂਕਿ ਗੁਰੂ ਦੀ ਮਹਿਮਾ ਸੁਣਨੀ ਸੀ ਉਹਨਾਂ ਨੇ, ਹਨਾ, ਕਿਉਂਕਿ ਫਿਰ ਉਹ ਖੁਸ਼ੀ ਹੁੰਦੀ ਹੈ ਗੁਰੂ ਦੀ ਆਪਾਂ ਮਹਿਮਾ ਸੁਣਦੇ ਆ ਹੋਰ ਜ਼ਿਆਦਾ, ਹਨਾ। ਤਾਂ ਜਦੋਂ ਉਹਨਾਂ ਨੇ ਆ ਕੇ ਗੱਲਬਾਤ ਕੀਤੀ ਤਾਂ ਉਸ ਵੀਰ ਨੇ ਦੱਸਿਆ, ਕਹਿੰਦੇ ਵੀ ਏਦਾਂ ਕਰਕੇ ਵੀ ਮੈਂ ਤਾਂ ਬਸ ਰਾਤ ਵੇਲੇ ਬਹਿ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਗੱਲ ਕਰਦਾ ਹੁੰਦਾ ਸੀ ਤੇ ਉਹਨਾਂ ਨੇ ਮੇਰੀ ਰੱਖ ਲਈ, ਉਹਨਾਂ ਨੇ ਮੇਰੇ ਤੇ ਕਿਰਪਾ ਕੀਤੀ। ਤਾਂ ਉਹਨਾਂ ਨੇ ਜਿਹੜੇ ਅੱਗੇ ਉਹ ਸੁਣ ਰਹੇ ਸੀ, ਉਹ ਕਹਿੰਦੇ ਵੀ ਤੂੰ ਅੰਮ੍ਰਿਤ ਵੇਲਾ ਜਿਹੜਾ ਤੂੰ ਸਾਂਭਿਆ ਹੋਇਆ ਸੀ ਨਾ, ਤੂੰ ਗੁਰੂ ਨੂੰ ਯਾਦ ਕਰਦਾ ਸੀ ਨਾ, ਤਾਂ ਦੇਖ ਤੂੰ ਗੁਰੂ ਦਾ ਵਿਸ਼ਵਾਸ ਨਹੀਂ ਛੱਡਿਆ, ਤੂੰ ਗੁਰੂ ਦਾ ਲੜ ਨਹੀਂ ਛੱਡਿਆ, ਚਾਹੇ ਤੇਰਾ ਅੰਮ੍ਰਿਤ ਵੇਲਾ ਖੁੰਝ ਗਿਆ ਸੀ, ਪਰ ਤੂੰ ਗੁਰੂ ਨੂੰ ਧਿਆਉਣਾ ਨਹੀਂ ਛੱਡਿਆ ਤੇ ਫਿਰ ਗੁਰੂ ਨੇ ਵੀ ਤੇਰੀ ਬਾਂਹ ਨਹੀਂ ਛੱਡੀ। ਕਹਿੰਦੇ ਹੁਣ ਤੂੰ ਸਾਰੀ ਜ਼ਿੰਦਗੀ ਜਦ ਤੱਕ ਜੀਵੇਂਗਾ ਨਾ, ਕਦੇ ਗੁਰੂ ਦਾ ਪੱਲਾ ਨਾ ਛੱਡੀਂ। ਸੋ ਇਸੇ ਤਰੀਕੇ ਨਾਲ ਅਗਰ ਆਪਾਂ ਵੀ ਗੁਰੂ ਸਾਹਿਬ ਦਾ ਪੱਲਾ ਫੜ ਲਈਏ ਤਾਂ ਗੁਰੂ ਸਾਹਿਬ ਸਾਡੇ ਵੀ ਸਾਰੇ ਦੁੱਖ ਰੋਗ ਕੱਟ ਸਕਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।